ਸਾਡੇ ਨਾਲ ਇੱਕ ਨੌਜਵਾਨ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਬੁਲਟ ਸ਼ੈਲਸ ਪਏ ਹੋਏ ਨੇ। ਕਿਉਂ ਬੁਲਟ ਸ਼ੈਲਸ ਉਹਨਾਂ ਨੇ ਫੜੇ ਨੇ, ਕੀ ਪੂਰਾ ਮਾਮਲਾ ਜਾਣਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਲਖਵਿੰਦਰ ਸਿੰਘ ਹੈ।
ਤੁਸੀਂ, ਜੇ ਮੈਂ ਗਲਤ ਨਹੀਂ ਆ, ਬੁਲਟ ਸ਼ੈਲਸ ਫੜੇ ਹੋਏ ਨੇ ਦੋ, ਇਹਨਾਂ ਇਹਨਾਂ ਦਾ ਕੀ ਹੋਇਆ ਇਹਨਾਂ ਨਾਲ?
ਹਾਂਜੀ, ਬਿਲਕੁਲ। ਇਹਨਾਂ ਨਾਲ ਬਾਈ ਜੀ ਅੱਗੇ ਚੱਲੇ ਆ ਅਸੀਂ, ਟਰੈਕਟਰ ਦੇਖਿਆ ਅਸੀਂ, ਟਰੈਕਟਰ ਜੋ ਕੱਢੇ ਆ ਅਸੀਂ ਨੇੜੇ ਸੀਗੇ ਬਿਲਕੁਲ, ਉੱਥੇ ਟਰੈਕਟਰ ਡੈਮੇਜ ਕਰਿਆ, ਚਾਰੇ ਟਰੈਕਟਰਾਂ ਦੇ ਟਾਇਰ ਡੈਮੇਜ ਕਰੇ ਨੇ, ਟਰੈਕਟਰ ਬਿਲਕੁਲ ਡੈਮੇਜ ਆ, ਪਿੱਛੇ ਖਿੱਚ ਕੇ ਲਿਆਂਦਾ ਪਿਆ।
ਅੱਛਾ,
ਇਹ ਮੇਰੇ ਕੋਲ ਤਾਂ ਦੋ ਦਿਸਣਗੇ ਤੁਹਾਨੂੰ, ਬਾਕੀ ਅਨੇਕਾਂ ਕਿਸਾਨਾਂ ਕੋਲ ਪੰਜਾਹ ਹੋਣਗੇ ਲਗਭਗ।
ਇਹ ਤੁਹਾਡੇ ਫਾਇਰ ਕੀਤਾ ਗਿਆ ਉਧਰਲੇ ਪਾਸਿਓਂ?
ਹਾਂਜੀ ਹਾਂਜੀ, ਉਧਰੋਂ ਫਾਇਰ ਕੀਤਾ ਗਿਆ, ਬਿਲਕੁਲ ਬਿਲਕੁਲ।
ਅੱਛਾ, ਅਜੇ ਤੱਕ ਤਾਂ ਇਹੀ ਸੀਗਾ ਕਿ ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਸੀ, ਕਦੀ ਉਹ ਉਹਦਾ ਪਥਰਾਅ ਕਰ ਰਹੇ ਸੀ, ਆਹ ਹੁਣ ਕਿੱਧਰੋਂ ਆ ਗਿਆ?
ਉਹੀ ਗੱਲ ਹੈ ਬਾਈ ਜੀ, ਇਹੀ ਦੱਸ।
ਇਹ ਅਥਰੂ ਇਹ ਅੱਥਰੂ ਗੈਸ ਦਾ ਗੋਲਾ, ਇਹ ਚੱਲਿਆ ਨਹੀਂ ਹੋਇਆ, ਇਹ ਚੱਲਿਆ ਨਹੀਂ ਹੋਇਆ ਬਾਬੇ, ਇਹਨੂੰ ਰੱਖ ਲਓ।
ਇਹ ਮੇਰੇ ਅੱਥਰੂ ਨਹੀਂ, ਇਹ ਗਲੇਲ ਆ ਬਾਈ, ਇਹ ਗਲੇਲ ਵਾਂਗੂ ਚੱਲਦਾ ਇਹ ਰਬੜ ਦਾ ਚੱਲਦਾ ਗਲੇਲ।
ਇਹ ਰਬੜ ਦਾ ਗੋਲਾ ਜੀ, ਇਹ ਰਬੜ ਹੈ ਜੀ, ਰਬੜ ਦੀ ਗੋਲੀਆਂ
ਰਬੜ ਹੈ ਜੀ, ਇਹ ਛੱਤ ਵੱਜਦਾ ਆ।
ਬਿਲਕੁਲ ਬਾਈ, ਦਿਖਾਣ ਨੂੰ ਤਾਂ ਇਹੀ ਦਿਖਾਇਆ ਜਾ ਰਿਹਾ ਵੀ ਅੱਥਰੂ ਗੈਸ ਦੇ ਕੱਲੇ ਗੋਲੇ ਤੇ ਕੱਲੇ ਅੱਥਰੂ ਗੈਸ ਨਹੀਂ, ਰੋੜੇ ਵੀ ਚੱਲ ਰਹੇ ਆ।
ਜੀ।
ਰੋੜੇ ਨਾਲ ਸ਼ੀਸ਼ੇ ਫੁੱਟੇ ਨੇ, ਗੱਡੀਆਂ ਦੇ ਸ਼ੀਸ਼ੇ ਫੁੱਟੇ ਨੇ, ਟਰੈਕਟਰ ਤੇ ਜਿਹੜੀ ਸ਼ੀਸ਼ੇ ਦੀ ਬੈਰੀਕੇਟਿੰਗ ਉਹ ਸ਼ੀਸ਼ਾ ਵੀ ਟੁੱਟ ਚੁੱਕਿਆ, ਟਰੈਕਟਰ ਬਿਲਕੁਲ ਡੈਮੇਜ ਹੋ ਚੁੱਕਿਆ। ਇਹ ਤੁਹਾਡੇ ਸਾਹਮਣੇ, ਅਸੀਂ ਸਾਡੇ ਕੋਲ ਤਾਂ ਹੈ ਨਹੀਂ, ਅਸੀਂ ਤਾਂ ਆਮ ਕਿਸਾਨ ਆ, ਸਾਡੇ ਕੋਲ ਤਾਂ ਕਹੀ ਮਿਲ ਸਕਦੀ ਹੈ ਤੁਹਾਨੂੰ, ਸਾਡੇ ਕੋਲ ਖੁਰਪਾ ਮਿਲ ਸਕਦਾ, ਇਸ ਤੋਂ ਜ਼ਿਆਦਾ ਹੀ ਨਹੀਂ, ਟਰੈਕਟਰ ਮਿਲ ਸਕਦਾ ਬਸ, ਇਸ ਤੋਂ ਜ਼ਿਆਦਾ ਨਹੀਂ। ਇਸ ਬਿਲਕੁਲ ਸਰਕਾਰਾਂ ਦੀ ਚਲਾਈ ਹੋਈ, ਤੁਹਾਡੇ ਤੁਸੀਂ ਚੈੱਕ ਕਰ ਸਕਦੇ ਹੋ, ਐਸ ਆਰ ਐਲ ਦਾ ਖੋਖਾ ਓਰੀਜਨਲ ਖੋਖਾ, ਇਸ 'ਚ ਕੁਝ ਵੀ ਨਕਲੀ ਨਹੀਂ ਹੈਗਾ। ਔਰ ਅਨੇਕਾਂ ਨੇ ਮੇਰੇ ਕੋਲ ਨਹੀਂ, ਪਿੱਛੇ ਮੀਡੀਆ ਕਵਰ ਕਰ ਰਿਹਾ ਇਸ ਚੀਜ਼ ਨੂੰ। ਇਹ ਬਿਲਕੁਲ ਮੋਦੀ ਦੀ ਨੀਅਤ ਪਰਦਾਫਾਸ਼ ਹੋ ਰਹੀ ਹੈ, ਖੱਟਰ ਦੀ ਨੀਅਤ ਪਰਦਾਫਾਸ਼ ਹੋ ਰਹੀ ਹੈ।
ਯਾਨੀ ਕਿ ਇੱਥੇ shambhu border ਤੇ ਤੁਹਾਡੇ ਤੇ ਫਾਇਰਿੰਗ ਹੋ ਰਹੀ ਹੈ ਜੇ ਤੁਸੀਂ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਬਿਲਕੁਲ ਬਿਲਕੁਲ ਬਾਈ, ਇਹ ਇਹ ਪੰਜਾਬ ਔਰ ਹਰਿਆਣਾ ਦੀ ਹੱਦ ਨਹੀਂ ਰਹੀ ਹੈ, ਤਾਂ ਬਿਲਕੁਲ ਬਾਰਡਰ ਇੰਟਰਨੈਸ਼ਨਲ ਬਾਰਡਰ ਬਣ ਚੁੱਕਿਆ, ਜਿਵੇਂ ਕਿ ਰਸ਼ੀਆ ਤੇ ਯੂਕਰੇਨ ਦੀ ਜੰਗ ਚੱਲ ਰਹੀ ਹੈ, ਜਾਂ ਪਾਕਿਸਤਾਨ ਦੀ ਤੇ ਭਾਰਤ ਦੀ ਜੰਗ ਚੱਲ ਰਹੀ ਹੋਵੇ, ਜਾਂ ਭਾਰਤ ਦੀ ਤੇ ਚੀਨ ਦੀ ਜੰਗ ਚੱਲਦੀ ਹੋਵੇ, ਇਹ ਸੀਨ 'ਚ ਉਹ ਵਰਤੀ ਜਾ ਰਹੀ ਹੈ, ਉਹ ਸੀਨ ਬਣਿਆ ਪਿਆ ਉਰੇ। ਕਿਸਾਨ ਜਿਹੜਾ ਕਿ ਸਾਰੇ ਦੇਸ਼ ਦਾ ਅੰਨਦਾਤਾ ਭਰਦਾ, ਦੇਸ਼ ਦਾ ਪੇਟ ਭਰਦਾ, ਜਿਹੜਾ ਕਿ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਿਆ। ਪੰਜਾਬ ਜਦੋਂ ਕਿ ਭੁੱਖ ਮਰੀ ਮਰੀ ਉਦੋਂ ਪੰਜਾਬ ਨੇ ਪੇਟ ਭਰਿਆ। ਅੱਜ ਤੁਸੀਂ ਦੇਖੋ ਉਸੇ ਕਿਸਾਨ ਨੂੰ ਕੀ ਗੱਲ, ਕਿਸਾਨਾਂ ਦਾ ਦਿੱਲੀ ਦੇ ਹੱਕ ਨਹੀਂ? ਉੱਥੇ ਭ੍ਰਸ਼ਟ ਲੀਡਰ ਬੈਠਣਗੇ, ਬ੍ਰਜ ਭੂਸ਼ਣ ਵਰਗੇ ਲੀਡਰ ਬੈਠਣਗੇ, ਜਾਂ ਜਿਹੜੇ ਬਲਾਤਕਾਰੀ ਨੇਤਾ ਨੇ ਉਹੀ ਬੈਠ ਸਕਦੇ ਨੇ।
ਨਹੀਂ, ਮੇਰੀ ਗੱਲ ਸੁਣੋ, ਉਹ ਮੈਂ ਸਮਝ ਗਿਆ ਤੁਹਾਡੀ ਗੱਲ। ਅਜੇ ਤੱਕ ਅੱਥਰੂ ਗੈਸ ਸਿੱਟੀ ਜਾ ਰਹੀ ਸੀ। ਮੇਰਾ ਸਵਾਲ ਆਹ ਆ ਕਿ ਹੁਣ ਬੰਦੇ ਖਾਣੀ ਚੋਂ ਗੋਲੀਆਂ ਚਲਾਉਣ ਲੱਗ ਗਏ ਨੇ, ਹੁਣ ਬੰਦੇ ਮਾਰਨ ਮਾਰਨ ਤੇ ਆ ਗਏ ਨੇ।
ਬਿਲਕੁਲ ਬਿਲਕੁਲ ਬਾਈ, ਬੰਦੇ ਮਾਰਨ ਤੇ ਕਸਰ ਕੋਈ ਨਹੀਂ ਹੈਗੀ, ਬੰਦੇ ਮਾਰਨਗੇ। ਹੋ ਸਕਦਾ ਕਭੀ ਐਂਬੂਲੈਂਸ ਚੱਕ ਰਹੇ ਨੇ ਮੁੰਡੇ।
ਤੁਹਾਨੂੰ ਲੱਗਦਾ ਕਿ ਹੁਣ ਓਪਨ ਫਾਇਰ ਕਰ ਦੇਣਾ ਇਸ ਤੋਂ ਬਾਅਦ ਅੱਗੇ?
ਬਿਲਕੁਲ ਬਿਲਕੁਲ ਵੀਰੇ, ਉਰੇ ਨੀਅਤ ਨਾਲ ਗੋਲੀਆਂ ਚੱਲ ਰਹੀਆਂ ਨੇ, ਉਰੇ ਬੰਦਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ ਸਰਕਾਰ। ਸਾਰਾ ਕੁਝ ਇਸੇ ਨੀਅਤ ਤੇ ਵੀ ਡੈਮੇਜ ਕੀਤਾ ਜਾਵੇ, ਬੰਦਿਆਂ ਨੂੰ ਵੱਧ ਤੋਂ ਵੱਧ ਡਰਾਇਆ ਜਾਵੇ, ਇੱਕ ਦੋ ਦਾ ਕਤਲ ਕੀਤਾ ਜਾਵੇ। ਇਸ ਤੋਂ ਬਕਾਇਦਾ ਮੈਂ ਕਹਿ ਨਹੀਂ ਸਕਦਾ, ਪਰ ਮੋਟਰਸਾਈਕਲ ਤੇ ਟਰੈਕਟਰਾਂ ਤੇ ਜਿਹੜੇ ਬੰਦਿਆਂ ਨੂੰ ਲੱਦ ਕੇ ਲੈ ਜਾ ਰਹੇ ਹੋ ਡੈਮੇਜ ਨੇ, ਹੋ ਸਕਦਾ ਉਹਨਾਂ ਦੇ ਫਾਇਰ ਹੀ ਲੱਗੀ ਹੋਵੇ।
ਹੂੰ ਬਿਲਕੁਲ। ਇੱਕ ਮਿੰਟ, ਇੱਕ ਮਿੰਟ ਦਿਖਾਓ, ਦਿਖਾਓ। ਆ ਆ ਉਹ ਬੁਲਟ ਸ਼ੈਲ ਹੈਗਾ ਜਿਹੜਾ ਇਹਨਾਂ ਭਾਈ ਸਾਹਿਬ ਨੇ ਬਰਾਮਦ ਕੀਤਾ ਹੈ, ਔਰ ਇਸ ਬੁਲਟ ਸ਼ੈਲ ਦੇ ਨਾਲ ਇਹ ਪਤਾ ਲੱਗ ਰਿਹਾ ਕਿ ਗੋਲੀਆਂ ਚੱਲਦੀਆਂ ਪਈਆਂ ਨੇ। ਅਜੇ ਧਮਾਕਿਆਂ ਦੀ ਆਵਾਜ਼ ਆ ਰਹੀ ਹੈ ਮਗਰੇ, ਪਰ ਉਹਨਾਂ ਧਮਾਕਿਆਂ ਦੇ ਵਿੱਚ ਜਿਹੜੀਆਂ ਆਵਾਜ਼ਾਂ ਨੇ ਉਹ ਅੱਥਰੂ ਗੈਸ ਦੇ ਗੋਲਿਆਂ ਦੀਆਂ ਆਵਾਜ਼ਾਂ ਨੇ। ਪਰ ਹੁਣ ਇਹ ਬੁਲਟ ਸ਼ੈਲਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ, ਬੁਲਟ ਸ਼ੈਲਸ ਜਿਹੜੇ ਨੇ ਉਹ ਸਾਫ਼ ਦੇਖੇ ਜਾ ਰਹੇ ਨੇ, ਬੁਲਟ ਸ਼ੈਲਸ ਦਾਗੇ ਜਾ ਰਹੇ ਨੇ। ਫਿਰ ਇਹ ਪਤਾ ਲੱਗ ਰਿਹਾ ਕਿਤੇ ਨਾ ਕਿਤੇ ਇਸ ਵੇਲੇ ਕਿਸਾਨਾਂ ਦੀਆਂ ਜਾਨਾਂ ਹੱਥਾਂ ਦੇ ਉੱਤੇ ਨੇ, ਕਿਉਂਕਿ ਬੁਲਟ ਸ਼ੈਲਸ ਹੁਣ ਸਾਹਮਣੇ ਆ ਗਏ ਨੇ। ਹੋਰ ਕੀ ਕੁਝ ਸਾਹਮਣੇ ਆਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ।
ਗੋਲੀਆਂ ਚਲਾਈਆਂ ਭਾਈ ਸਾਹਿਬ, ਤੁਸੀਂ ਵੀ, ਤੁਹਾਡੀ ਵੀ ਹਾਲਤ ਇਦਾਂ ਦੀ ਲੱਗ ਰਹੀ ਹੈ ਕਿ ਤੁਸੀਂ ਵੀ ਗਾਂਹ ਤੋਂ ਅੱਗੇ ਹੋ ਗਏ ਆਏ ਹੋ। ਕੀ ਕੀ ਹਾਲਾਤ ਨੇ ਸੀ ਉੱਥੇ?
ਪੂਰੇ ਪੂਰੇ ਗਏ ਸੀ, ਬੈਰੀਕੇਡ ਪੱਟ ਕੇ ਆਏ ਸਰ।
ਆਹੀ ਆਹੀ ਕੁਝ ਹੀ ਮਿਲਦਾ ਪਿਆ, ਅਸਲਾ ਹੀ ਮਿਲਦਾ ਪਿਆ।
ਹਾਂਜੀ, ਗੋਲੀਆਂ ਮੈਂ ਲੰਘ ਕੇ ਗਏ ਉੱਪਰੋਂ।
ਤੁਹਾਨੂੰ ਗੋਲੀ ਲੰਘ ਕੇ ਗਈ ਤੁਹਾਡੇ, ਤੁਸੀਂ ਕੀ ਕਰ ਰਹੇ ਸੀ ਉੱਥੇ?
ਹਾਂ ਹਾਂ, ਅਸੀਂ ਬੈਰੀਕੇਡ ਸੌਂਗਲ ਬਾਰੇ ਉੱਪਰ, ਸੌਂਗਲ ਬਾਰੇ ਉੱਪਰ ਮਿਲਟਰੀ ਦੀ ਗੋਲੀ ਚਲਾਈ ਇੱਧਰੋਂ।
ਹੋਇਆ ਕੀ ਹੈ, ਮੈਨੂੰ ਇੱਕ ਵਾਰੀ ਵਿਸਥਾਰਪੂਰਵਕ ਦੱਸਿਓ ਜਰਾ, ਹੋਇਆ ਕੀ ਉੱਥੇ? ਮਿਲਟਰੀ ਨੇ, ਹਰਿਆਣਾ ਮਿਲਟਰੀ, haryana police ਨੇ।
ਹਾਂਜੀ ਹਾਂਜੀ, ਹਾਂ ਹਾਂ, ਜਦੋਂ ਅਸੀਂ ਬੈਰੀਕੇਡ ਪੱਟ ਰਹੇ ਸੀ,
ਦਿਖਾਈ ਭਰਾ, ਦਿਖਾਈ।
ਅੱਛਾ
ਜਦੋਂ ਸੌਂਗਲ ਪਾ ਰਹੇ ਸੀ,
ਗੋਲੀ ਚਲਾਈ ਹੈ।
ਅੱਛਾ
ਮੈਂ ਉੱਪਰ ਸੌਂਗਲ ਬਣਿਆ, ਲੰਘ ਕੇ ਗਈ ਉੱਪਰ ਨੂੰ।
ਹਾਂ ਬਾਈ, ਟਰੈਕਟਰ ਦੇ ਵਿੱਚ ਮਾਰੀ
ਇਹ ਪਲਾਸਟਿਕ ਹੈ ਕਿਦਾਂ?
ਅੱਛਾ
ਨਹੀਂ ਨਹੀਂ, ਕਾਟੇਜ ਨਾ,
ਪੜਾਕਾ ਵਜੇ, ਮੈਂ ਨੀਚੇ ਹੋ ਗਿਆ ਥੋੜਾ ਜਿਹਾ।
ਅੱਛਾ,
ਐਸਐਲਆਰ ਦਾ ਕਾਟੇਜ ਹੈ।
ਹਾਂ, ਉੱਪਰ ਲੰਘ ਕੇ ਗਈ ਗੋਲੀ।
ਇਹ ਖੋਲ ਹੈ
ਤੁਹਾਡੇ ਲਾਗਿਓ ਲੰਘ ਕੇ ਗਈ ਹੈ।
ਹੂੰ, ਜੇ ਮੇਰੇ ਲੱਗ ਜਾਂਦੀ ਮੈਂ
ਭਾਈ ਸਾਹਿਬ, ਤੁਸੀਂ ਆਪਣੀਆਂ ਬਿਲਕੁਲ
ਗੋਲੀ ਤਾਂ ਨਹੀਂ, ਗੋਲੀ ਨਹੀਂ।
ਡੈਡ
ਗੋਲੀ ਚੱਲ ਗਈ ਨਾ ਚੱਲ ਗਏ।
ਬਿਲਕੁਲ ਤੁਸੀਂ ਆਪਣੀਆਂ ਮੰਗਾਂ ਮਨਵਾਉਣ ਆਏ ਹੋ ਸ਼ਾਂਤੀਪੂਰਵਕ
ਇਸ ਚੀਜ਼ ਨਾਲ ਪੂਰਾ
ਮੰਗਾ ਮਨਾਣ ਆਇਆ
ਤਰੀਕੇ ਨਾਲ,
ਪ੍ਰਦੇਸ਼ ਇਸ ਚੀਜ਼ ਨਾਲ ਬਹੁਤ
ਸੀ।
ਪਰ ਤੁਹਾਡੇ ਤੇ ਫਾਇਰਿੰਗ ਹੋਣ ਲੱਗ ਗਈ ਹੈ।
ਪੋਜ਼ਿਟਿਵਿਟੀ ਜਾਣੀ ਹੈ, ਬਹੁਤ ਤਕੜੀ ਚੀਜ਼ ਜਾਊਗੀ ਅੱਗੇ, ਆਰਮੀ ਅੱਖ ਵੀ ਨਹੀਂ ਕਰਕੇ ਦੇਖੂਗੀ ਤੁਹਾਡੀ।
ਹੂੰ ਹੂੰ, ਇਹ ਪਾਕਿਸਤਾਨ ਬਣਾ ਤੇ ਇਹਨੇ। ਹਾਂ, ਮੋਦੀ ਨੇ ਪਾਕਿਸਤਾਨ ਬਣਾ ਤਿਆ।
ਦੇਖ ਲਿਆ ਕੋਈ ਗੱਲ ਕਰ।
ਜਾਂਦੇ ਬਚੀ ਹੈ ਭਾਈ ਸਾਹਿਬ, ਤੁਸੀਂ ਅਜੇ ਵੀ ਅੱਗੇ ਜਾਣਾ ਚਾਹੋਗੇ?
ਹਾਂਜੀ ਹਾਂਜੀ, ਮੈਂ ਮਾਤਾ ਨੂੰ ਕਹਿ ਕੇ ਆਇਆ ਸੀ ਘਰੇ, ਜੇ ਮੈਂ ਲੰਘ ਗਿਆ ਕੋਈ ਚੱਕਰ ਨਹੀਂ ਜੀ। ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ, ਉਹਨੇ ਚਾਰ ਵਾਰ ਤੇ ਤੂੰ ਇੱਕ ਵਾਰ ਦੀ ਕੋਈ ਚੱਕਰ ਨਹੀਂ। ਸੋਨਿਹਾ
ਭਾਈ ਸਾਹਿਬ, ਤੁਹਾਡੇ ਕੋਲ ਵੀ ਐਸਐਲਆਰ ਦਾ ਸ਼ੈੱਲ ਹੈਗਾ ਆ।
ਆਹ ਦੇਖੋ ਜੀ, ਮੈਂ ਦੱਸਣਾ ਚਾਹੁੰਦਾ ਕਿ ਕਿਸ ਤਰ੍ਹਾਂ ਘਾਣ ਹੋ ਰਿਹਾ। ਜਿਹੜੇ ਹਰਿਆਣੇ ਵਾਲੇ ਭਾਈ ਨੇ ਸਾਡੇ ਨਾਲ ਖੜੇ ਹੋਏ ਨੇ, ਪਹਿਲੇ ਤਾਂ ਇਹਦੀ ਐਕਸਪਾਇਰੀ ਡੇਟ ਦੋ ਹਜ਼ਾਰ ਬਾਈ ਦੀ ਆ।
ਅੱਛਾ।
ਐਕਸਪਾਇਰੀ ਡੇਟ ਦੇ ਗੋਲੇ ਸਾਡੇ ਤੇ ਆਂਸੂ ਗੋਲੇ ਦਾਗੇ ਜਾ ਰਹੇ ਨੇ।
ਸਰ, ਇੰਨੀ ਜਲਨ ਹੋ ਰਹੀ ਨਾ ਮੂੰਹ ਤੇ, ਕਹਿ ਨਹੀਂ ਸਕਦਾ, ਪਾਣੀ ਵੀ ਨਹੀਂ ਲਾਉਂਦੇ।
ਜੇ ਅੱਜ ਕਿਸੇ ਬਜ਼ੁਰਗ ਦਾ, ਕਿਸੇ, ਅਸੀਂ ਤਾਂ ਚੱਲ ਨੌਜਵਾਨ ਆ, ਕਿਸੇ ਬਜ਼ੁਰਗ ਦਾ ਅੱਜ ਕੋਈ ਸਾਹ ਘੁੱਟਣ ਕਰਕੇ ਕੋਈ ਸ਼ਹੀਦੀ ਹੋ ਗਈ, ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੋਊਗੀ, ਮੈਂ ਦੱਸਣਾ ਚਾਹੁੰਦਾ। ਤੇ ਦੂਜੇ ਇਹ ਦੂਜੇ ਨਹੀਂ ਨਹੀਂ, ਪੈਸੇ ਪੂਸੇ ਦੇ ਬਾਅਦ ਦੀ ਗੱਲ ਆ।
ਉਹਦੇ ਘਰ ਨੂੰ ਵੀਹ ਲੱਖ ਰੁਪਏ ਮਿਲਣਾ ਚਾਹੀਦਾ। ਹਾਂ,
ਦੂਜੀ ਗੱਲ ਇਹ ਆ, ਜਿਹੜੇ ਇਹ ਬੈਠੇ ਨਾ, ਇਹ ਜਿਹੜੇ ਫੌਜੀ, ਇਹ ਉਦੋਂ ਲੋਟ ਰਹਿੰਦੇ ਨੇ ਜਦੋਂ ਪੁਲਵਾਮਾ ਵਰਗੇ ਅਟੈਕ 'ਚ ਇਹਨਾਂ ਨੂੰ ਇਹ ਬੱਸਾਂ ਦੀਆਂ ਬੱਸਾਂ ਉਡਾਈਆਂ ਜਾਂਦੀਆਂ ਨੇ, ਉਦੋਂ ਇਹ ਲੋਟ ਰਹਿੰਦੇ ਨੇ। ਅੱਜ ਸਾਡੇ ਤੇ ਇਹ ਗੋਲੀਆਂ, ਆਂਸੂ ਗੈਸ ਦੇ ਗੋਲੇ ਤਾਕੇ ਜਾ ਰਹੇ ਨੇ।
ਇਹਨਾਂ ਨੂੰ ਭੁੱਖਿਆਂ ਨੂੰ ਖਾਣਾ ਪਜਾਂਦੇ ਆ।
ਆਹ ਗੋਲੀ ਆ, ਇਹ ਦੇਖੋ ਸਾਡੇ ਤੇ ਚਲਾਈ ਜਾ ਰਹੀ ਆ। ਕਿ ਯਾਰ ਅਸੀਂ ਇੱਦਾਂ ਕਿਹੜਾ ਕਾਰਡ, ਇੱਦਾਂ ਕਿੱਦਾਂ ਦਾ ਕੰਮ ਆਪਣੀ, ਅਸੀਂ ਹੋਂਦ ਦੀ ਲੜਾਈ ਲੜਨ ਤਾਂ ਆਏ ਆ, ਹੋਂਦ ਦੀ ਲੜਾਈ ਲਈ ਆਏ ਆ, ਹੋਰ ਕੀ ਕਰ ਰਹੇ ਆ ਅਸੀਂ? ਕੋਈ ਇੱਥੇ ਮਤਲਬ ਬੰਬ ਗੋਲੇ ਲੈ ਕੇ ਆਏ ਆ? ਗੱਲ ਇਹ ਆ ਕਿ ਸਾਡੇ ਬਜ਼ੁਰਗਾਂ ਨਾਲ, ਸਾਡੇ ਨੌਜਵਾਨਾਂ ਨਾਲ ਜਿਹੜਾ ਘਾਣ ਹੋ ਰਿਹਾ, ਮੈਂ ਦੱਸਣਾ ਚਾਹੁੰਦਾ ਮੋਦੀ ਤੇਰੀ ਧੌਣ 'ਚ ਕਿੱਲਾ ਹੁਣੇ ਕੱਢਾਂਗੇ ਕੱਢਾਂਗੇ। ਇਹ ਪੰਜਾਬ ਆ ਪੰਜਾਬ, ਜਦੋਂ ਗਜਨੀ ਦੇ ਇਹ ਜਦੋਂ ਸੋਮਨਾਥ ਦੇ ਮੰਦਿਰ ਦੇ ਦਰਵਾਜ਼ੇ ਮਹਾਰਾਜਾ ਰਣਜੀਤ ਸਿੰਘ ਅੱਠ ਸੌ ਸਾਲ ਬਾਅਦ ਸਾਲ ਬਾਅਦ ਲੈ ਕੇ ਲਿਆ ਲਿਆ ਸਕਦਾ ਨਾ, ਫਿਰ ਅਸੀਂ ਆਪਣੇ ਹੱਕ ਆ। ਥੋੜੀ ਤੇਰੀ ਜ਼ਿਆਦਾ ਦੇਰ ਦੀ ਗੱਲ ਨਹੀਂ ਆ, ਆਹ ਸਾਲ ਦੀ ਗੱਲ ਆ। ਤੈਨੂੰ ਫਿਰ ਤੈਨੂੰ ਇਸ ਦੋ ਹਜ਼ਾਰ ਚੌਵੀ 'ਚ ਪਤਾ ਲੱਗ ਜਾਊਗਾ, ਜਦੋਂ ਚੱਕ ਕੇ ਤੈਨੂੰ ਤਖਤ ਤੋਂ ਨੀਚੇ ਮਾਰੇ ਨਾ, ਤੇਰੇ ਜੁੱਤੀਆਂ ਪਈਆਂ, ਉਦੋਂ ਤੈਨੂੰ ਪਤਾ ਲੱਗ ਜਾਊ।
ਸਿੰਘ ਸਾਹਿਬ, ਸਿੰਘ ਸਾਹਿਬ, ਭੀੜ ਹਟਾਉਣ ਵਾਸਤੇ ਚਲੋ ਅੱਥਰੂ ਗੈਸ ਵੀ ਮੰਨੀ ਜਾ ਸਕਦੀ ਇੱਕ ਪੁਆਇੰਟ ਤੇ ਆ ਕੇ, ਪਰ ਇਹ ਤਾਂ ਫਾਇਰਿੰਗ ਹੀ ਹੋਣ ਲੱਗ ਗਈ ਹੈ ਤੇ ਸ਼ੈੱਲ ਬਰਾਮਦ ਹੋ ਰਹੇ ਆ।
ਹੂੰ ਹੂੰ, ਫਾਇਰਿੰਗ ਹੋ ਰਹੀ ਸਰ, ਫਾਇਰਿੰਗ ਹੋ ਰਹੀ ਆ, ਸਰਿਆ ਫਾਇਰਿੰਗ ਹੋ ਰਹੀ ਆ।
ਫਾਇਰਿੰਗ ਜੀ ਇਹ ਸਾਨੂੰ ਦੱਸ ਰਹੇ ਨੇ, ਇਹ ਪੱਕੇ ਬੈਰੀਕੇਡ ਕਰਕੇ ਇਹ ਦੱਸ ਰਹੇ ਨੇ, ਇਹ ਪੱਗਾਂ ਵਾਲੇ ਚੁੱਭਦੇ ਨੇ, ਇਹ ਦੱਸ ਰਹੇ ਨੇ ਸਾਡਾ ਖਾਲਸਾ ਰਾਜ ਹੁੰਦਾ ਸੀ।
Subscribe to One India channel and never miss an update.